Punjab पोलिसांनी बेकायदा शस्त्र तस्करी प्रकरणी मोठी कारवाई केल्याची माहिती समोर आली आहे. यात maharashtra kesari sikandar shaikh यांच्यासह 4 जणांना अटक करण्यात आली आहे. उत्तर प्रदेशातील दानवीर आणि बंटी हे दोघे कृष्ण उर्फ हॅप्पी गुजर आणि sikandar shaikh यांना बेकायदा पिस्तूल पुरवण्यासाठी येत असल्याची माहिती पोलिसांना मिळाली. या माहितीवरून पोलिसांनी सापळा रचला आणि sikandar shaikh, दानवीर, बंटी या तिघांना झटपट अटक केली. अटकेनंतर पोलिसांनी 4 पिस्तूल 0.32 बोर, 1 पिस्तूल 0.45 बोर आणि 1,99,000 रुपये रोख आणि 2 SUV गाड्या जप्त केल्या आहेत. सिकंदर शेखच्या अटकेमुळे कुस्ती क्षेत्रात आणि महाराष्ट्रात खळबळ उडाली आहे. याबाबत पंजाब पोलिसांनी अधिक माहिती दिली आहे.
CIA Mohali ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ, ਜਿਹੜਾ ਆਰਮ ਸਪਲਾਈ ਔਰ ਮਰਡਰ ਔਰ ਐਕਸਟੋਰਸ਼ਨ ਦੇ ਵਿੱਚ ਇਨਵੋਲਵ ਸੀਗੇ ਬੰਦੇ ਉਹਨਾਂ ਦਾ। ਇਹਦੇ 'ਚ ਟੋਟਲ ਜਿਹੜਾ ਹੈਗਾ ਜੀ ਅਸੀਂ 4 ਬੰਦੇ ਅਰੈਸਟ ਕੀਤੇ ਆ ਤੇ ਇੱਕ ਦਾਨਵੀਰ, ਦੂਸਰਾ ਬੰਟੀ, ਤੀਸਰਾ sikandar shaikh, ਇਹ ਤਿੰਨ ਬੰਦੇ ਉੱਥੋਂ ਫੜੇ ਗਏ। ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਦਾਨਵੀਰ ਤੇ ਬੰਟੀ, ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ ਜਿਹੜੇ ਇੱਥੇ sikandar shaikh ਕੋਲ ਡਿਲੀਵਰ ਕਰਨੇ ਸੀ ਇਹਨਾਂ ਨੇ। ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ, ਇਹ 1,99,000 ਰੁਪਏ ਕੈਸ਼ ਤੇ ਇੱਕ ਸਕਾਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਤਫਤੀਸ਼ ਅੱਗੇ ਚੱਲ ਰਹੀ ਸੀ ਜੀ, ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਆਸ ਹੈਪੀ ਗੁੱਜਰ, ਜਿਹੜਾ ਨਇਆ ਗਾਓਂ ਦਾ ਰਹਿਣ ਵਾਲਾ ਹੈਗਾ, ਨਾਡਾ ਪਿੰਡ ਦਾ, ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਗਿਆ, ਇਹਨੂੰ ਹੈਪੀ ਗੁੱਜਰ ਨੂੰ, ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀਗੇ।
Subscribe now and press the bell icon. Never miss an.